ਤਮਾਮ ਵੱਡੀ ਅਪਡੇਟ ਦੇ ਨਾਲ ਸ਼ੁਰੂਆਤ ਕਰੂੰਗਾ। ਮੈਂ ਹਾਂ ਤੁਹਾਡਾ ਦੋਸਤ ਜਤਿਨ ਤੇ ਅੱਜ ਗੱਲਬਾਤ ਕਰਨ ਜਾ ਰਿਹਾ ਮਲੋਟ ਦੀ। ਮਲੋਟ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਦੇ ਹੰਗਾਮੇ ਤੋਂ ਬਾਅਦ ਹੁਣ ਦੁਬਾਰਾ ਤੋਂ Congress ਦੇ ਐਕਸ਼ਨ ਮੂਡ ਦੇ ਵਿੱਚ ਆਈ ਹੈ। ਦੁਬਾਰਾ ਤੋਂ ਆਪਣੇ ਹੀ ਕੌਂਸਲਰਾਂ ਤੇ ਐਕਸ਼ਨ ਹੋਇਆ ਹੈ। ਮਲੋਟ ਦੇ ਵਿੱਚ ਕੌਂਸਲਰਾਂ ਤੇ ਐਕਸ਼ਨ ਹੋਇਆ ਹੈ। ਕੌਂਸਲਰ ਐਮਸੀਆਂ ਤੇ ਐਕਸ਼ਨ ਕੀਤਾ ਗਿਆ ਹੈ। ਐਮਸੀ ਜਿਹੜੇ ਨੇ ਅਸ਼ਵਨੀ ਖੇੜਾ ਅਤੇ ਉਸਦੇ ਭਰਾ ਦੇ ਉੱਤੇ ਐਕਸ਼ਨ ਹੋਇਆ ਹੈ। ਐਕਸ਼ਨ ਦੇ ਵਿੱਚ ਕਿੱਥੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਉਹਨਾਂ ਨੂੰ 6 ਸਾਲਾਂ ਲਈ ਪਾਰਟੀ ਦਾ ਬਾਹਰ ਦਾ ਰਸਤਾ ਦਿਖਾਇਆ ਗਿਆ ਹੈ। ਕਿਹਾ ਗਿਆ ਕਿ ਕੱਲ੍ਹ ਦੁਬਾਰਾ ਤੋਂ ਸੰਵਿਧਾਨ ਬਚਾਓ ਰੈਲੀ ਤੋਂ ਬਾਅਦ ਜਿਹੜੀ ਹੈ ਇੱਕ ਮੀਟਿੰਗ ਰੱਖੀ ਗਈ ਸੀ, ਹਲਕਾ ਪੱਧਰ ਦੀ ਜਿਹੜੀ ਮੀਟਿੰਗ ਦੱਸੀ ਜਾ ਰਹੀ ਹੈ, ਉਸ ਦੇ ਵਿੱਚ ਦੁਬਾਰਾ ਤੋਂ ਫਿਰ ਹੰਗਾਮਾ ਹੋਇਆ ਹੈ। ਆਖਿਰਕਾਰ ਜਿਹੜੇ ਆਰੋਪ ਨੇ, ਆਰੋਪ ਪ੍ਰਤੀਪਕਸ਼ ਨੇ ਦੋਨਾਂ ਤੇ ਇੱਕ ਦੂਜੇ ਵੱਲੋਂ ਲਗਾਏ ਜਾ ਰਹੇ, ਲੇਕਿਨ ਹਾਲੇ ਤੱਕ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਪਾਈ ਹੈ। ਦੋਨੇ ਪਾਸੇ ਜਿਹੜੇ ਆਰੋਪ ਨੇ ਉਹ ਲਗਾਏ ਜਾ ਰਹੇ ਨੇ, ਪਰ ਦੂਜੇ ਪਾਸੇ 6 ਸਾਲਾਂ ਲਈ ਅਸ਼ਵਨੀ ਖੇੜਾ ਤੇ ਉਸਦੇ ਭਰਾ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਹੈ। ਤਾਂ ਇਹ ਤਮਾਮ ਵੱਡੀ ਅਪਡੇਟ ਹੈ। Congress ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਲਿਖਿਤ ਪੱਤਰ ਵੀ ਜਾਰੀ ਕੀਤਾ ਗਿਆ ਹੈ। ਪ੍ਰੈਸ ਨੋਟ ਰਾਹੀਂ ਜ਼ਰੀਏ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਰਾਹੀਂ ਜਿਹੜੀ ਤਮਾਮ ਵੱਡੀ ਗੱਲਬਾਤ ਹੈ ਨਿਕਲ ਕੇ ਸਾਹਮਣੇ ਆਈ ਹੈ। ਤਾਂ ਇਹ ਤਸਵੀਰਾਂ ਨੇ ਜਿੱਥੇ ਹਲਕਾ ਪੱਧਰੀ ਮੀਟਿੰਗ ਦੇ ਵਿੱਚ ਸੰਖਿਆ ਵੀ ਘੱਟ ਹੋਈ ਹੈ, ਤਾਂ ਉੱਥੇ ਹੀ ਕੱਲ੍ਹ ਕਾਫੀ ਹੰਗਾਮਾ ਹੋਇਆ। ਹੰਗਾਮੇ ਦੇ ਵਿੱਚ ਬਹੁਤ ਕੁਝ ਜਿਹੜਾ ਇੱਕ ਦੂਜੇ ਰਾਹੀਂ ਆਰੋਪ ਪ੍ਰਤੀਆਰੋਪ ਜਿਹੜੇ ਲਗਾਏ ਗਏ ਨੇ। ਆਓ ਸੁਣਦੇ ਹਾਂ ਕਿ ਡਿਸਟ੍ਰਿਕਟ ਦੇ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ ਨੇ ਕੀ ਕਿਹਾ, ਕਿਸ ਬਾਬਤ ਕਿਹਾ, ਕੀ ਪੂਰਾ ਮਾਮਲਾ, ਆਓ ਸੁਣਦੇ ਹਾਂ।
ਹਾਂਜੀ।
ਕੀ ਕਹਿਣਾ ਚਾਹੋਗੇ ਕਿ ਜਿਹੜੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਸਵੇਰੇ ਵੀ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਕੁਝ ਵਰਕਰਾਂ ਨੇ ਜਿਹੜਾ ਵਾਰਡ ਖੜਾ ਕੀਤਾ ਸੀਗਾ, ਉਸ ਨੂੰ ਲੈ ਕੇ ਪਾਰਟੀ ਕੀ ਐਕਸ਼ਨ ਕੀ ਲੈ ਰਹੀ ਹੈ?
ਇੱਕ ਨਾ ਤੁਹਾਨੂੰ ਮਨਪ੍ਰੀਤ ਜੀ ਪਤਾ ਹੋਊਗਾ ਵੀ ਸਾਡੀ 23/5 ਨੂੰ ਪੰਜਾਬ ਪੈਲਸ 'ਚ ਇੱਕ ਰੈਲੀ ਸੀ, ਠੀਕ ਹੈ। ਕੁਝ ਬੰਦਿਆਂ ਨੇ ਉੱਥੇ ਅਨੁਸ਼ਾਸਨ ਭੰਗ ਕੀਤਾ ਗਿਆ, ਅਸ਼ਵਨੀ ਖੇੜਾ ਤੇ ਜਗਰਾਜ ਖੇੜਾ ਜੀ ਨੇ, ਜਸਪਾਲ ਉਰਫ ਜੀ ਵੀ ਸੀ। ਫਿਰ ਅਸੀਂ ਉਹਨਾਂ ਨੂੰ 28 ਤਰੀਕ ਨੂੰ ਨੋਟਿਸ ਦਿੱਤਾ ਸੀ। ਨੋਟਿਸ ਦੇਣ ਤੋਂ ਬਾਅਦ ਇਹਨਾਂ 2 ਤਰੀਕ ਨੂੰ ਹਾਈ ਕਮਾਂਡ ਨੂੰ ਜਵਾਬ ਭੇਜਤਾ, ਫਿਰ ਸਾਡੇ ਕੋਲ ਵੀ ਜਵਾਬ ਆਇਆ ਸੀ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅੱਗੇ ਤੋਂ ਅਨੁਸ਼ਾਸਨ ਦੇ ਵਿੱਚ ਰਵਾਂਗੇ, ਅੱਗੇ ਤੋਂ ਮਤਲਬ ਵੀ ਇਹੋ ਜਿਹਾ ਕੋਈ ਗਲਤੀ ਨਹੀਂ ਕਰਾਂਗੇ। ਉਸ ਤੋਂ ਬਾਅਦ ਕੀ ਹੋਇਆ, ਅੱਜ ਸਾਡੀ ਉਸ ਤੋਂ ਬਾਅਦ ਪਹਿਲੀ ਮੀਟਿੰਗ ਹੈ। ਸਾਡੇ ਅਸ਼ੋਕ ਪ੍ਰਧਾਨ ਜੀ, ਸਾਡੇ ਕੋਆਰਡੀਨੇਟਰ ਲੱਗੇ, ਇੱਥੇ ਆਏ ਸੀ ਤੇ ਉਹਨਾਂ ਨੇ ਮੰਨ ਲਓ ਇੱਥੇ ਮੀਟਿੰਗ ਚੱਲ ਰਹੀ ਸੀ ਤੇ ਮੈਂ ਬੋਲ ਕੇ ਹਟਿਆ ਤੇ ਇਹ ਆ ਗਏ ਆ। 5 ਮਿੰਟ ਪਹਿਲਾਂ ਇਹ ਆਏ ਆ, ਉੱਥੇ ਸਾਰੇ ਆ ਗਏ ਆ। ਜਦੋਂ ਅਸੀਂ ਮੰਨ ਲਓ ਇਹਨਾਂ ਨੇ ਮਤਲਬ ਹੁੱਲੜਬਾਜ਼ੀ ਸ਼ੁਰੂ ਕਰਤੀ ਰੈਲੀ ਦੇ ਵਿੱਚ, ਜਗਰਾਜ ਖੇੜਾ ਤੇ ਅਸ਼ਵਨੀ ਖੇੜਾ ਜੀ ਨੇ, ਤੇ ਉਸ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ। ਅਨੁਸ਼ਾਸਨ ਨਹੀਂ ਬਰਦਾਸ਼ਤ ਕੀਤਾ ਗਿਆ।
ਕੀ ਕਾਰਵਾਈ ਕੀਤੀ ਗਈ ਹੈ?
ਇਹਨਾਂ ਨੂੰ ਪਾਰਟੀ 6 ਸਾਲ ਲਈ, ਅਸ਼ਵਨੀ ਖੇੜਾ ਤੇ ਜਗਰਾਜ ਖੇੜੇ ਨੂੰ ਪਾਰਟੀ ਤੋਂ ਕੱਢ ਦਿੱਤਾ ਹੈ 6 ਸਾਲਾਂ ਲਈ।